ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਸਕਰੀਨ ਤੇ ਚੱਲਦਾ ਰਹਿਣਾ, ਨੋਟ ਕਰ ਲਓ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਿੰਡ ਨੈਣੇ ਵਾਲੇ ਆਏ ਆ ਜੀ, ਤੇ ਤੁਹਾਡੀ ਮੰਗ ਤੇ ਆਪਾਂ ਤੋਕੜ ਗੱਭਣ ਜਰਸੀ ਵੈੜ ਲੈ ਕੇ ਆਏ ਹਾਂ, ਪੰਜਾਬ ਵਾਲੀ ਜਰਸੀ। ਗੱਲਬਾਤ ਬਾਈ ਨਾਲ ਕਰਾਵਾਂ, ਨੰਬਰ ਬਾਈਆਂ ਸਕਰੀਨ ਤੇ ਚੱਲਦਾ ਰਹਿਣਾ, ਨੋਟ ਕਰ ਲਓ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਵੀਰੇ?
ਵਧੀਆ ਜੀ, ਵਧੀਆ।
ਪਹਿਲਾਂ ਤਾਂ ਨੰਬਰ ਬੋਲੋ ਵੀਰ ਜੀ।
ਨੰਬਰ ਆਪਣਾ 62806 12633 ਹੈ ਜੀ।
62806 12633।
12633 ਜੀ। ਹਾਂਜੀ।
ਪਿੰਡ ਜੀ?
ਪਿੰਡ ਨੈਣੇਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਤੇ ਨੇੜੇ ਤੇੜੇ ਵੀਰੇ?
ਇਧਰਲੇ ਪਾਸੇ ਸੰਧੂ ਕਲਾਂ, ਭਦੌੜ ਤੇ ਸੰਨਾ ਗੁਲਾਬ ਸਿੰਘ ਜੀ।
ਠੀਕ ਆ। ਤੇ ਵੀਰੇ ਅੱਜ ਆਪਾਂ ਇੱਕ ਵੈੜ ਵਿਕਾਊ ਕੀਤੀ ਆ?
ਹਾਂਜੀ ਵੀਰੇ।
ਤੇ ਵੀਰੇ ਕਿਹੜਾ ਸੂਆ ਸੂਈ ਆ ਇਹ?
ਇਹ ਵੀਰੇ ਦੂਜਾ ਸੂਆ ਦੀ ਗੱਭਣ ਆ, 3 ਮਹੀਨਿਆਂ ਦੀ ਚੈੱਕ ਪਾਸ ਆ।
ਪਹਿਲੇ ਸੂਏ ਵਾਸਤੇ ਸੂਈ ਵੀ ਆ?
ਹਾਂਜੀ।
3 ਮਹੀਨੇ ਚੈੱਕ ਪਾਸ ਆ। ਤੇ ਕਿੰਨਾ ਕੁ ਦੁੱਧ ਕੱਢਿਆ ਵੀਰੇ ਇਹਨੇ ਤਾਜੀ ਨੇ?
ਦੁੱਧ ਵੀਰੇ ਇਹਨੇ 17-18 ਕਿਲੋ ਦਿੱਤਾ, ਐਵੇਂ ਝੂਠ ਮਾਰਨ ਨੂੰ ਕੀ ਫਾਇਦਾ ਨਾ।
ਠੀਕ ਆ। ਤੇ ਜਦੋਂ ਐਤਕੀ ਸੂਈ 20 ਕਿਲੋ ਦੇ ਦੂਗੀ ਹੈ?
ਹਾਂ ਹਾਂ ਵੀਰੇ, ਆਰਾਮ ਨਾਲ।
ਤੇ ਹੁਣ ਵੀਰੇ ਕਿੰਨਾ ਦੁੱਧ ਆ ਇਹ ਥੱਲੇ ਤੋਕੜ ਗੱਭਣ?
ਹੁਣ ਵੀਰੇ ਆਪਾਂ 7 ਲੀਟਰ ਮਿਣ ਕੇ ਦੇ ਦਾਂਗੇ, ਬਸ ਸੀ ਮਿਣ ਲਏ ਅਗਲਾ ਨਹੀਂ, 7 ਤਾਂ ਹੈਗਾ, ਸੀ ਮਿਣ ਕੇ ਦੇ ਦਾਂਗੇ, ਇਹ ਨਹੀਂ ਪਸ਼ੂ ਉੱਪਰ ਆਪਣਾ ਕਰ ਜਾਂਦਾ।
ਤੇ ਬਾਕੀ ਦਾ ਚੈੱਕ ਤੁਸੀਂ ਆਪਦਾ ਡਾਕਟਰ ਅਗਲਾ ਆਪਦਾ ਲੈ ਪਹੁੰਚ।
ਆਪਦਾ ਡਾਕਟਰ ਆਪ ਲੈ ਕੇ ਆਵੇ, ਸਾਡੀ ਕਰਵਾਈ ਹੋਈ ਵੀਰੇ।
ਠੀਕ ਆ, ਖੋਲੋ ਇਹਨੂੰ, ਤੋਰਾ ਤਾਰਾ ਕਰਾਈਏ ਚੈੱਕ। ਤੇ ਬਾਕੀ ਦਾ ਰੀਜਨਲ ਪੰਜਾਬ ਵਾਲੀ ਜਰਸੀ ਆ ਜੀ, ਤੇ ਐ ਨਾ ਛੋਟੀ ਨਾ ਮੰਨਿਓ, ਸਮੀ ਪਲੀ ਵੀ ਆ।
ਹਾਂਜੀ।
ਬਾਕੀ ਦਾ ਚੈੱਕ ਪਾਸ ਆ, ਫੇਸ ਤੇ ਕਰੋ ਚੈੱਕ।
ਵੱਡਾ ਕਰਦਾ ਜੀ, ਫੇਸ ਫੂਸ ਦਿਖਾ ਦਿਓ, ਬਹੁਤ ਪਿਆਰੀ ਬੱਚੀ ਆ ਜੀ।
ਤੇ ਬਾਕੀ ਦਾ ਗਾਂ ਜਦੋਂ ਇਹਨੇ ਸੂਣਾ ਗਰਮੀ 'ਚ, ਗਰਮੀ ਮੰਨਣ ਵਾਲੀ ਵੀ ਹੈ ਨਹੀਂ।
ਨਾ ਨਾ ਜੀ, ਜਿਵੇਂ ਮਰਜ਼ੀ ਕੋਈ ਚੋਈ ਜਾਵੇ, ਠੰਡੀ ਸੀਲ, ਕੱਦ ਕਾਠ ਤੇ ਵਜਨ ਵਜੂਦ।
ਓਕੇ, ਲੈ ਚਲੋ ਉਧਰ ਹੀ ਜੀ। ਬਾਕੀ ਦਾ ਲਾਟ ਵਾਂਗੂ ਜਾਗਦੀ ਆ ਹਨਾ ਬੈੜ।
ਹਾਂਜੀ ਵੀਰੇ।
ਠੀਕ ਆ ਵੀਰੇ। ਬਾਕੀ ਦਾ ਤੋਕੜ ਗੱਭਣ ਦੀ ਬਹੁਤ ਜ਼ਿਆਦਾ ਮੰਗ ਆ, ਬਹੁਤ ਘੱਟ ਨਿਕਲਦੀ ਆ ਵੀਰੇ।
ਹਾਂਜੀ,
ਜਿਹੜੇ ਜਿਹੜੇ ਮੇਰੇ ਬਾਈਆਂ ਨੂੰ ਪਸੰਦ ਆ ਤਾਂ ਜਰੂਰ ਬਾਈਆਂ ਨਾਲ ਸੰਪਰਕ।
ਫੇਸ ਫੂਸ ਦਿਖਾ ਦਿਓ ਵੀਰੇ, ਕਿੰਨਾ ਵਧੀਆ ਢਿੱਲੋਂ।
ਆਹ ਦੇਖੋ ਜੀ, ਫੇਸ ਦੇਖੋ ਵੀਰੇ।
ਹਾਂ, ਬਹੁਤ ਵਧੀਆ ਪਿਆਰੀ ਵੱਛੀ ਆ, ਠੰਡੀ ਸੀਲ ਆ, ਜਿਵੇਂ ਮਰਜ਼ੀ ਕੋਈ ਚੋਈ ਜਾਵੇ।
ਠੰਡੀ ਸੀਲ ਆ। ਓਕੇ ਜੀ, ਬੰਨ ਲਾ ਇੱਧਰ ਹੀ, ਬੰਨ ਲਾ ਪਾਉਂਦੀ।
ਹਾਂ,
ਠੀਕ ਆ ਜੀ। ਤੇ ਬਾਕੀ ਦਾ ਲੰਮਾਈ ਲਮੂਈ ਲੈਂਥ ਬਹੁਤ ਵਧੀਆ ਹਨਾ।
ਠੰਡੀ ਸੀਲ, ਕੱਦ ਕਾਠ, ਵਜਨ ਵਜੂਦ ਬਹੁਤ ਆ ਜੀ।
ਤੇ ਬਾਕੀ ਦੀ ਗੱਲ ਪੂਰੀ ਚੰਗੀ ਆ। ਕਰੋ ਜੀ ਚੈੱਕ। ਬਾਈ ਕਹਿੰਦਾ ਆਓ ਭਾਵੇਂ ਦੋ ਟਾਈਮ ਆਪਦਾ 6 ਤੋਂ 7 ਲੀਟਰ ਦੁੱਧ ਮਿਣ ਕੇ ਲੈ ਕੇ ਜਾਓ।
ਹਾਂ ਵੀਰੇ, ਕੋਈ ਦੋ ਟਾਈਮ ਚੋਲੇ, ਕੋਈ ਤਿੰਨ ਟਾਈਮ ਚੋਲੇ, ਆਪਣੀ ਤਸੱਲੀ ਆ ਜੀ ਫੁੱਲ।
ਠੀਕ ਆ, ਤਸੱਲੀ। ਓਕੇ ਜੀ।
ਥਣ ਲੇਵਾ ਦਿਖਾ ਦੇ ਪੂਰਾ ਫੁੱਲ ਸਾਫ, ਬੜਾ ਵਧੀਆ ਥਣ ਲੱਗਿਆ ਜੀ ਗੁੱਲੇ ਵਾਲਾ।
ਤੇ ਬਾਕੀ ਦਾ ਨਾ ਥਣ ਬਹੁਤ ਚੰਗਾ ਲੱਗਿਆ ਵਾ। ਤੇ ਇੱਕ ਵੀਰੇ ਹੋਰ ਤੁਹਾਨੂੰ ਦੱਸ ਦਿਆਂ ਗੱਲ ਵੀ ਵੀਡੀਓ ਬਣਾਉਣ ਦਾ ਟਾਈਮ ਆਪਣਾ ਸਵੇਰ 10 ਵਜੇ ਦੀ ਆ, ਸਾਰਾ ਦਿਨ ਹੀ ਬਾਕੀ ਪਿਆ। ਠੀਕ ਹੈ, ਕੋਈ ਛੱਡੀ ਵੀ ਨਹੀਂ।
ਹਾਂ, ਟਾਈਮ ਦਿਖਾ ਦੇ ਢਿੱਲੋਂ।
ਟਾਈਮ ਦਿਖਾ ਦਿਓ ਜੀ। ਆਹ ਦੇਖੋ 10 11:50 ਹੋ ਗਏ।
50 ਹੋ ਗਏ।
ਠੀਕ ਆ ਵੀਰੇ, 11:50 ਹੋ ਗਏ।
ਹਾਂ ਹਾਂ,
ਤੇ ਬਾਕੀ ਦਾ ਦੇਖੋ ਫੇਸ ਕਰੋ ਚੈੱਕ, ਤੇ ਕੱਦ ਕਾਠ ਪੂਰਾ ਵਧੀਆ। ਤੇ ਨੰਬਰ ਫੇਰ ਬੋਲ ਬਾਈ।
62806 12633 ਜੀ।
ਤੇ ਡਿਮਾਂਡ ਜਾਇਜ਼ ਜੀ ਹੁਣ,
ਡਿਮਾਂਡ ਜੀ ਦਾ 46,000 ਤੋਂ ਮਾਨਤਾਨ ਕਰ ਦਾਂਗੇ।
ਮਾਨਤਾਨ ਖੁੱਲਾ ਹੋ ਜਾਊਗਾ ਜਿਵੇਂ ਕੋਈ।
ਵਧੀਆ ਬਾਹਲਾ ਨਹੀਂ ਐਵੇਂ ਕਰੀਏ ਹਨਾ, ਲੈਣ ਦੇਣ ਜਾਣਾ ਕਰ ਦਾਂਗੇ।
ਹਾਂ, ਜਮਾ ਜਾਇਜ਼ ਹੀ ਮੰਗਿਆ।
ਹਾਂ
3 ਮਹੀਨਿਆਂ ਦੀ ਚੈੱਕ ਪਾਸ, ਪਰ ਟਾਈਮ ਦਾ 3 ਲੀਟਰ ਤੁਸੀਂ ਮਿਣ ਕੇ ਲਿਜਾ ਸਕਦੇ ਆ। ਬਾਈ ਕਹਿੰਦਾ 3.5 ਆ।
ਹਾਂ, ਤਿੰਨ ਆਪਾਂ ਮਿਣ ਕੇ ਦੇਵਾਂ, ਕੋਈ ਵੀ ਕਿਸੇ ਨੂੰ ਕਿਸੇ ਨੂੰ ਹੋਵੇ ਉਪਰਾ ਕਰ ਜਾਂਦਾ ਪਸ਼ੂ ਹਨਾ।
ਠੀਕ ਹੈ ਜੀ।
6 ਕਿਲੋ ਆਪਣੇ ਘਰੋਂ ਚਾਰ ਟਾਈਮ ਮਿਣ ਕੇ ਲੈ ਜਾਊ, ਪੰਜ ਟਾਈਮ।
ਠੀਕ ਆ ਵੀਰੇ।
ਹਾਂ,
ਤੇ ਬਾਕੀ ਦੀ ਗੱਲ ਚੈੱਕ ਆਪਦੀ ਕਰਾ ਕੇ ਲੈ ਕੇ ਜਾਵੇ, ਆਪਦਾ ਡਾਕਟਰ ਲਿਆਵੇ।
ਆਪਣੀ ਕਰਵਾਈ ਵੀ ਅਗਲਾ ਕਰਵਾ ਦੇ। ਹਾਂ, ਪੰਜਾਬ ਵਾਲੀ ਠੰਡੀ ਸੀਲ, ਕੱਦ ਕਾਠ ਦਾ ਤੁਹਾਨੂੰ ਪਤਾ ਹੀ ਹੈ ਜੀ।
ਤੇ ਬਾਕੀ ਦਾ ਪੰਜਾਬ ਵਾਲੀ ਰੀਜਨਲ ਜਰਸੀ ਆ ਗਈ।
ਵਜਨ ਵਾਲੀ ਕੋਈ ਛੋਟੀ ਦਾ ਬੰਨ ਕੇ ਆਵੇ, ਕੋਈ ਛੋਟੀ ਹੈਗੀ।
ਵਧੀਆ ਕੱਦ ਕਾਠ ਨਹੀਂ, ਵਜਨ ਟੁੱਟੀ ਮਰੀ ਜੀ ਨਹੀਂ ਹੈਗੀ ਜੀ।
ਹਾਂ।
ਤੇ ਫੇਸ ਫੂਸ ਤੇ ਲਮਾਈ ਲਮੂਈ। ਤੇ ਬਾਕੀ ਦਾ ਇੱਕ ਬੈੜ ਸੀ ਜਰਸੀ ਪੰਜਾਬ ਵਾਲੀ, 3 ਮਹੀਨੇ ਚੈੱਕ ਪਾਸ, 7 ਲੀਟਰ ਦੁੱਧ ਤੁਹਾਨੂੰ ਦਿਖਾਤੀ ਹੈ। ਪਿੰਡ ਨੈਣੇ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ। ਤੇ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।